ਹਾਂ, ਤੁਸੀਂ ਦੇਖ ਲਓ ਸੰਦੀਲੇ ਹੋਣੀ ਅਸੀਂ ਸੁਣਦੇ ਹੁੰਦੇ, ਬੱਚੇ ਹੁੰਦੇ ਸੀ ਅਸੀਂ, Jaswant Sandila ਹੋਣੀ ਹੁਣ ਵੀ ਚੱਲਦੇ ਨੇ।
ਨਹੀਂ, ਸੰਦੀਲਾ ਸਾਹਿਬ ਤੋਂ ਪਹਿਲਾਂ muhammad sadiq ਸਾਹਿਬ ਲਾ ਲਓ ਨਾ, ਉਹਨਾਂ ਦੇ ਲੱਗ ਰਹੇ।
ਹਾਂ, ਉਹ ਦੇਖ ਲਓ। ਹਾਂ, ਮੇਰੇ ਫਾਦਰ ਸਾਹਿਬ ਦੇ ਪਿੱਛੇ ਜੇ ਡੈਥ ਹੋ ਗਈ ਅਤੇ ਉਹਨਾਂ ਦੇ ਭੋਗ 'ਤੇ ਆਏ ਸੀ, ਉਹ ਵੀ ਹੁਣ ਦੇਖ ਲਓ ਵੀ ਹੁਣ ਵੀ ਚੱਲਦੇ ਨੇ।
ਹੁਣ ਵੀ ਅਖਾੜੇ ਲੱਗਦੇ ਨੇ ਲੋਕੀ, ਪਿਆਰ ਤੇ ਅੱਜ ਵੀ ਲੋਕੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਮਤਲਬ ਇਕੱਲੇ ਇਹ ਮੈਂ ਤਾਂ ਇਹੀ ਕਹੂੰਗਾ ਵੀ ਮਤਲਬ ਇਕੱਲੇ ਗੀਤਾਂ 'ਤੇ ਤਾਂ ਨਹੀਂ ਰਹਿਣਾ ਚਾਹੀਦਾ। ਹਾਂ, ਇਹ ਗੀਤਕਾਰੀ ਦੇ ਨਾਲ ਨਾਲ ਤੁਸੀਂ ਬਹੁਤ, ਮੈਂ ਮਾਸਟਰਪੀਸ ਤਿਆਰ ਕਰਕੇ ਵੇਚਦਾ ਰਿਹਾ।
ਅੱਛਾ ਜੀ।
ਹਾਂ, ਮੰਨ ਲਓ ਵੀ ਮੇਰੇ ਗੀਤ ਹਿੱਟ ਹੋ ਗਏ, ਦੋ ਗੀਤ ਨਿੱਕੂ 'ਤੇ ਕਰਾ ਲਏ, ਦੋ ਗੀਤ ਸੁੱਖੀ 'ਤੇ ਕਰਾ ਲਏ, ਦੋ ਗੀਤ ਅੰਗਰੇਜ਼ ਅਲੀ 'ਤੇ ਕਰਾ ਲਏ, ਉਹ ਮਾਸਟਰਪੀਸ ਵੇਚੋ ਆਪਣਾ ਮਾਰਕੀਟ 'ਚ, ਅਸੀਂ ਇੱਦਾਂ ਵੇਚਦੇ ਰਹੇ ਹਾਂ।
ਹੂੰ ਹੂੰ ਹੂੰ
ਪਰ ਜੇ ਇਹ ਨਾ ਹੁੰਦਾ ਫਿਰ ਭੁੱਖੇ ਮਰਨ ਵਾਲੀ ਗੱਲ ਸੀ।
ਹੂੰ
ਪਰ ਅਸੀਂ ਤਾਂ ਨਾਲ ਹੋਰ ਸੋਰਸ ਪਰਮਾਤਮਾ ਨੇ ਬੜੀ ਮਤਲਬ ਹੁਣ ਤਾਂ ਬਹੁਤ ਕਿਰਪਾ ਕਰੀ ਆ ਵੀ ਨਾਲ ਨਾਲ ਇਹ ਤੋਰੀ ਗਏ ਨਾਲ।
ਅੱਛਾ, ਜਿਵੇਂ ਤੁਹਾਡਾ ਪਰਮਿੰਦਰ ਸੰਧੂ ਨੂੰ ਦਿਲ ਕੀਤਾ ਗੀਤ ਗਾਣਾ, ਫਿਰ ਸੰਦੀਲਾ ਸਾਹਿਬ ਨੂੰ ਨਹੀਂ ਸੀ ਦਿਲ ਕੀਤਾ ਵੀ ਉਹਨਾਂ ਨੂੰ ਦੇਣਾ ਚਾਹੀਦਾ ਗਾਣਾ?
ਸੰਦੀਲਾ ਸਾਹਿਬ ਖੁਦ ਰਾਈਟਰ ਸੀ।
<laughs>